ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਛੇ ਵੱਜ ਕੇ ਦੋ ਮਿੰਟ ਹੋ ਗਏ ਸੀ ਜਦੋਂ ਆਪਾਂ ਉੱਠੇ ਸੀ ਤੇ ਆਪਾਂ ਸਵੇਰੇ ਉੱਠ ਕੇ ਨਾਲ ਹੀ ਬਾਹਰ ਗਏ ਤਾਂ ਬਾਹਰ ਬਹੁਤ ਸੁਹਾਣਾ ਮੌਸਮ, ਬੱਦਲ ਹੀ ਬੱਦਲ ਹੋਏ ਪਏ ਸੀ ਮਿੱਤਰੋ। ਪਤਾ ਨਹੀਂ ਫਿਰ ਕਿੱਥੇ ਚੱਲ ਗਏ। ਸਾਡੇ ਤਾਂ ਬੁਰੇ ਹਾਲ ਆ, ਗਰਮੀ ਨੇ ਬੁਰੇ ਹਾਲ ਕੀਤੇ ਪਏ। ਇੱਧਰ ਮੰਮੀ ਸਾਡੀ ਕਰ ਰਹੀ ਸੀ ਪਾਠ ਤੇ ਘਰ ਵਾਲੀ ਪਤਾ ਨਹੀਂ ਕਿਆ ਲੱਭੀ ਜਾਂਦੀ ਆ। ਲੜਾਈ ਪੂਰੀ ਹੋਈ, ਉਹ ਫਾਈਟਿੰਗ 'ਚ ਚੱਲ ਰਿਹਾ ਕੰਮ। ਤੇ ਇੱਧਰ ਸਾਡੇ ਦੁੱਧ ਦੇ ਵਿੱਚ ਪਾਤਾ ਜੀ, ਕੰਮ ਕੁਮ ਕਰਕੇ ਆਏ ਤੇ ਨਵੇੜੇ ਕੇਲਾ ਦੇ ਵਿੱਚ ਪਾਤੇ ਓਟਸ। ਇਹ ਆਪਣੀ ਸਵੇਰ ਦੀ ਹੈਗੀ ਡਾਈਟ ਤੇ ਆਪਾਂ ਖਾ ਕੇ ਤੇ ਆਪਾਂ ਚੱਲ ਜਾਂਦੇ ਹਾਂ ਕੰਮ ਤੇ। ਪਰ ਸਵੇਰੇ ਖਾ ਕੇ ਤੇ ਆਪਾਂ ਪਹਿਲਾਂ ਪਸ਼ੂਆਂ ਨੂੰ ਪੱਠੇ ਪੁੱਠੇ ਪਾਏ, ਨਾਲੇ ਗੋਹਾ ਗੋਹਾ ਚੱਕ ਕੇ ਤੇ ਆਪਾਂ ਹੋ ਗਏ ਰੈਡੀ। ਰੈਡੀ ਹੋ ਕੇ ਤੇ ਆਪਾਂ ਤੁਰ ਪਏ ਜੀ ਪਿੰਡ ਨੂੰ ਤੋਂ ਸ਼ਹਿਰ ਨੂੰ। ਆਪਾਂ ਜਾਣਾ ਸੀਗਾ ਪ੍ਰੀ ਟਰੈਵਲ ਬੰਗਾ ਤੇ ਆਪਾਂ ਅੱਜ ਬੰਨੀ ਸੀ ਪੱਗ ਠੋਕ ਕੇ। ਆਹ ਲੈ ਵੀ ਮਿੱਤਰਾ, ਪੱਗ ਬੰਨ੍ਹ ਕੇ ਤੇ ਚੱਲ ਕਰੀਓ ਸ਼ਹਿਰ ਨੂੰ ਲਾ ਕੇ ਦੇਸੀ ਤੇਲ ਸਰੋਂ ਦਾ। ਦਾੜ੍ਹੀ ਨੂੰ ਘਰ ਵਾਲੀ ਸੀ ਗੁੱਸੇ ਤੇ ਮੈਂ ਆਪ ਥੋੜ੍ਹੀ ਜਿਹੀ ਬਣਾਈ ਵੀਡੀਓ ਤੇ ਨਾਲੇ ਦੇਖੀ ਗਏ। ਤੇ ਆਪਾਂ ਪਹੁੰਚ ਗਏ ਜੀ ਪ੍ਰੀ ਟਰੈਵਲ ਬੰਗਾ, ਆਪਣਾ ਦਫ਼ਤਰ ਜਿੱਥੇ ਆਪਾਂ ਬੈਠੀ ਦਾ ਅੱਜ ਕੱਲ੍ਹ। ਤੇ ਸਾਰੇ ਭਰਾਵਾਂ ਨੂੰ ਜਿਹਨਾਂ ਨੂੰ ਵੀ ਬਾਹਰ ਨੂੰ ਜਾਣਾ ਹੋਵੇ ਸਾਡੇ ਕੋਲ ਟਿਕਟਾਂ ਲੈ ਸਕਦਾ ਬਿਲਕੁਲ ਵਾਜਬ ਰੇਟਾਂ ਦੇ ਉੱਤੇ। ਆਪਾਂ ਬਿਲਕੁਲ ਰੇਟ ਜਿਹੜਾ ਬਿਲਕੁਲ ਵਾਜਬ ਦੇਈਦਾ ਸਾਰਿਆਂ ਨੂੰ। ਕੋਈ ਵੀ ਭਰਾ ਫੋਨ ਕਰ ਸਕਦਾ ਜਦੋਂ ਮਰਜ਼ੀ, ਚੌਵੀ ਘੰਟੇ ਫੋਨ ਸਾਡਾ ਖੁੱਲ੍ਹਾ ਵਾ। ਤੇ ਫਿਰ ਆਪਾਂ ਚੱਲ ਗਏ ਸ਼ਹਿਰ ਤੋਂ ਜਾਣਾ ਸੀ ਨਵਾਂ ਸ਼ਹਿਰ, ਥੋੜ੍ਹਾ ਜਿਹਾ ਕੰਮ ਸੀਗਾ ਆਪਣਾ ਸੀ ਏ ਸਾਹਿਬ ਦੇ ਕੋਲ। ਸੀ ਏ ਰੱਖਣਾ ਪੈਂਦਾ ਅੱਜ ਕੱਲ੍ਹ, ਮਾਇਆ ਬਹੁਤ ਆਉਣ ਲੱਗ ਪਈ ਆ YouTube ਤੋਂ ਵੀ। ਤੇ ਆਪਾਂ ਤੁਰ ਪਏ ਜੀ ਨਵਾਂ ਸ਼ਹਿਰ ਨੂੰ। ਨਵਾਂ ਸ਼ਹਿਰ ਤੋਂ ਪਹੁੰਚ ਗਏ ਜੀ ਭਿੰਦੇ ਭਰਾ ਦੀ ਦੁਕਾਨ 'ਤੇ, ਪਰ ਭਿੰਦਾ ਭਰਾ ਨਹੀਂ ਸੀਗਾ, ਉਹਨਾਂ ਦਾ ਸਾਥੀ ਸੀ ਉੱਥੇ। ਠੰਡੀ ਸ਼ਰਦਾਈ, ਖਾਲਸਾ ਠੰਡੀ ਸ਼ਰਦਾਈ ਦੇ ਕੋਲੋਂ ਆਪਾਂ ਹੋ ਕੇ ਤੇ ਆਪਾਂ ਪਹੁੰਚ ਗਏ ਜੀ ਫਿਰ ਮਜਾਰੀ। ਲਓ ਵੀ ਮਿੱਤਰੋ, ਮਜਾਰੀ ਪਹੁੰਚ ਗਏ ਆ। ਤੇ ਆਪਣਾ ਹੈਗਾ ਉੱਥੇ ਬਰਗਰ ਸ਼ਰਗਰ ਦੀ ਦੁਕਾਨ ਉੱਥੇ ਵੀ ਹੈਗੀ ਇੱਕ ਆਪਣੀ। ਤੇ ਆਪਣੇ ਭਰਾ ਦੋਏ ਸੱਪ ਵਾ ਜੀ ਇਹ ਪੂਰੇ ਮਜਾਰੀ 'ਚ, ਗੁਲਪੁਰ ਸਾਹਿਬ ਦੇ ਸ਼ਮੀ ਨਾਗਰਾ ਜੀ। ਇਹ ਬਾਈ ਦਾ ਹੈਗਾ ਕੈਫੇ, ਕੇ ਐਫ ਕੈਫੇ ਆ ਜੀ ਮਜਾਰੀ ਦੇ ਵਿੱਚ, ਬਹੁਤ ਵਧੀਆ। ਤੇ ਉੱਥੇ ਮੁਕਾ- ਮੁਲਾਕਾਤ ਹੋਈ ਸਾਡੀ ਸਤਨਾਮ ਸਿੰਘ ਜੀ ਭਾਰਾਪੁਰ ਸਾਹਿਬ, ਪੰਥ ਦੇ ਪ੍ਰਸਿੱਧ ਢਾਡੀ ਵੀ ਆ ਹੁਣ ਤੇ ਬਹੁਤ ਉੱਚੀ ਸ਼ਖਸੀਅਤ ਨੇ ਬਲਾਚੌਰ ਏਰੀਏ ਦੀ, ਸਰਦਾਰ ਸਤਨਾਮ ਸਿੰਘ ਜੀ ਭਾਰਾਪੁਰ। ਇਹ ਹੁਣੇ ਹੁਣੇ ਇਟਲੀ, ਇੰਗਲੈਂਡ ਘੁੰਮ ਕੇ ਆਏ ਨੇ ਤੇ ਬਹੁਤ ਵਧੀਆ ਢਾਡੀ ਜਥਾ ਇਹਨਾਂ ਦਾ। ਉਹਨਾਂ ਨਾਲ ਮੁਲਾਕਾਤ ਤੋਂ ਬਾਅਦ ਫਿਰ ਆਪਾਂ ਕੇ ਐਫ ਕੈਫੇ ਦੇ ਵਿੱਚ ਪੀਜ਼ਾ ਬਣ ਰਿਹਾ ਸੀ, ਉਹਨਾਂ ਦੀ ਐਡ ਕਰਨੀ ਸੀ ਬਾਈ ਕਿਰਨਦੀਪ ਸਿੰਘ। ਤੇ ਆਪਾਂ ਉੱਥੇ ਫਿਰ ਪੀਜ਼ਾ ਬਣਾ ਰਿਹਾ ਮੁੰਡੇ ਆ ਦਾ ਬਣਾਇਆ ਬਲੌਗ। ਪੀਜ਼ਾ ਦੇ ਵਿੱਚ ਵਾਹ ਵਾਹ ਪਿਆਜ਼, ਵਾਹ ਵਾਹ ਵਾਹ, ਮੈਂ ਕੈਸੇ ਮਿਰਚ, ਸ਼ਿਮਲਾ ਮਿਰਚਾਂ, ਪਿਆਜ਼ ਤੇ ਸੌਸ, ਪਨੀਰ ਤੇ ਉੱਧਰ ਬਰਗਰ ਵੀ ਲੱਗ ਰਿਹਾ ਮਿੱਤਰੋ। ਤੇ ਬਹੁਤ ਰਸ਼ ਪੈਂਦਾ ਬਾਈ ਦੇ ਕੈਫੇ ਦੇ ਉੱਤੇ, ਬਹੁਤ ਵਧੀਆ ਖਾਣੇ ਵਾਲਾ ਪ੍ਰਬੰਧ ਵੀ ਬਹੁਤ ਵਧੀਆ ਬਾਈ ਦਾ। ਤੇ ਆਪਾਂ ਪਹੁੰਚ ਫਿਰ ਆਉਣਾ ਸੀਗਾ ਪਿੰਡ ਨੂੰ ਤੇ ਮੋਟਰਸਾਈਕਲ ਚੱਕਿਆ ਤੇ ਆਪਾਂ ਪਹੁੰਚੇ ਜੀ ਸਮੁੰਦੜੇ। ਸਮੁੰਦੜੇ ਤੋਂ ਹੁੰਦੇ ਹੋਏ ਆਪਾਂ ਪਹੁੰਚਣਾ ਮਾਸੀ ਦੇ ਪਿੰਡ, ਪਿੰਡ ਰੁੜਕੀ। ਤੇ ਜਦੋਂ ਆਪਾਂ ਉੱਥੇ ਪਹੁੰਚੇ ਤਾਂ ਕੋਈ ਨਹੀਂ ਸੀ। ਫਿਰ ਆਪਾਂ ਮਾਸੀ ਨੂੰ ਮਿਲ ਕੇ ਬੁਲਾਈ ਸਤਿ ਸ੍ਰੀ ਅਕਾਲ ਤੇ ਆਪਾਂ ਪਹੁੰਚ ਗਏ ਜੀ ਘਰੇ ਆਪਣੇ।
ਫਿਰ ਘਰ ਵਾਲੀ ਕਹਿੰਦੀ ਸਹੁਰਿਆਂ ਜਾਣਾ, ਮੈਂ ਲੈ ਮੋਟਰ ਚੱਕ ਕੇ ਸਹੁਰੇ ਪਹੁੰਚ ਗਏ। ਸਹੁਰੇ ਤੋਂ ਪਹੁੰਚ ਕੇ ਆਪਾਂ ਆ ਗਏ ਘਰੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕੱਲ੍ਹ ਦੇ ਕੱਲ੍ਹ ਨੂੰ ਨਵੇਂ ਬਲੌਗ 'ਚ।